ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਹੈ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਮਸ਼ੀਨਾਂ ਚੱਲਦੀਆਂ, ਇੱਕ ਇੱਧਰ ਆਪਣੇ ਡੇਰੇ ਤੇ ਚੱਲਦੀ ਆ ਨਾ ਫਾਰਮ ਤੇ, ਇੱਕ ਉੱਧਰ ਹਰਿਆਣੇ ਵਾਲਿਆਂ ਦੇ ਚੱਲਦੀ ਆ। ਬਾਕੀ ਸ਼ੁਕਰ ਆ ਵਾਹਿਗੁਰੂ ਦੀ ਕਿਰਪਾ ਹੈ ਨਾ ਵੀ ਸਿਸਟਮ ਸਾਰੇ ਕੰਬਾਈਨਾਂ ਵਾਲੇ ਵੀਰਾਂ ਦੇ ਹਨਾ, ਮਿਹਰ ਭਰਿਆ ਹੱਥ ਰੱਖੀਂ ਮਾਲਕਾ ਇੱਕਣੇ, ਜਿੱਕਣਾ ਘਰ ਤੋਂ ਆਏ ਆ ਹਨਾ, ਸਾਰੇ ਉੱਕਣਾ ਹੱਸਦੇ ਖੇਡਦੇ ਹਨਾ, ਸਾਰੇ ਵਧੀਆ ਜਾਣ। ਬਾਕੀ ਐਤਕੀਂ ਕੰਮ ਦੀ ਹਨਾ ਵੀ ਤੁਹਾਨੂੰ ਜਿਵੇਂ ਆਪਾਂ ਸ਼ੁਰੂ ਤੋਂ ਹੀ ਲੈ ਕੇ ਹੁਣ ਤੱਕ ਆ ਜਿਹੜਾ ਕੰਮ ਦੀ ਰਿਪੋਰਟ ਆ ਵੀ ਠੰਡ ਇੰਨੀ ਜ਼ਿਆਦਾ ਪੈ ਰਹੀ ਆ ਹਨਾ, ਫੇਰ ਵੀ ਕਣਕ ਦਾ ਕੋਈ ਹਿਸਾਬ ਨਹੀਂ ਲੱਗਦਾ ਇਸ ਸਾਲ, ਕੋਈ ਏਰੀਏ ਦਾ ਪਤਾ ਨਹੀਂ ਲੱਗਦਾ ਕਿਹੜਾ ਏਰੀਆ ਚੱਲ ਗਿਆ, ਕਿਹੜਾ ਮੁੱਕ ਗਿਆ ਹਨਾ। ਵੀ ਹਿਸਾਬ ਲਾ ਲਓ ਪਿੱਛੇ ਆਪਾਂ ਚੱਲ ਕੇ ਆਏ ਆ ਨਾ ਇੱਧਰ ਆਪਣੇ ਜਿੱਥੇ ਪਹਿਲਾਂ ਵੱਢ ਕੇ ਆਏ ਆ, ਉਦੋਂ ਪਿੱਛੇ ਨਾ ਆਪਣੇ ਬੰਦੇ ਦੀਆਂ ਮਸ਼ੀਨਾਂ ਚੱਲਦੀਆਂ ਅਜੈਨ ਲਾਗੇ। ਉਹ ਕੱਲ੍ਹ ਫੋਨ ਆਇਆ, ਨਹੀਂ ਬਾਈ ਆਹ ਦਿਨਾਂ ਦੇ ਵਿੱਚ ਨਾ ਅੰਕਲ ਜਿਵੇਂ ਦੱਸਦਾ ਆਪਾਂ ਨੂੰ, ਪਿਛਲੇ ਸਾਲ ਕਹਿੰਦਾ ਅਸੀਂ 29 ਪਤਾ ਨਹੀਂ 28 ਤਰੀਕ ਨੂੰ ਵੱਢ ਕੇ ਅਸੀਂ ਪਿੰਡ ਵਗ ਗਏ ਤੇ। ਤੁਸੀਂ ਹਿਸਾਬ ਲਾ ਲਓ ਅੱਜ 1 ਤਰੀਕ ਹੋ ਗਈ, 1 ਅਪ੍ਰੈਲ ਹੋ ਗਈ, ਵੀ ਹਜੇ ਜਿਹੜਾ ਇਹ ਏਰੀਆ ਅੱਧਾ 50% ਏਰੀਆ ਨਾ ਵੱਢ ਹੋਇਆ, 50% ਏਰੀਆ ਹਜੇ ਖੜ੍ਹਾ ਹੈ। ਬਾਕੀ ਤੁਸੀਂ ਹਿਸਾਬ ਲਾ ਲਓ ਵੀ ਤਾਂ ਕੱਲ੍ਹ ਫੋਨ ਆਇਆ, ਅਸੀਂ ਅੱਗੇ ਜਾਂਦੇ ਹੁੰਦੇ ਇੱਕ ਜਗ੍ਹਾ ਜਿੱਥੇ ਆਪਾਂ ਝੋਨਾ ਵੱਢ ਕੇ ਆਏ ਆ ਨਾ, ਉੱਥੇ ਜਾਂਦੇ ਹੁੰਦੇ ਆ। ਤਾਂ ਕੱਲ੍ਹ ਉਹ ਪਿੱਛੇ ਜਿਹੜੀ ਮਸ਼ੀਨ ਆ, ਉਹ ਭਿੰਦੇ ਨੂੰ ਫੋਨ ਲਾਇਆ, ਮੈਂ ਕਿਹਾ ਭਿੰਦਿਆ ਵੀ ਕਿੱਦਾਂ ਰਿਪੋਰਟ? ਕਹਿੰਦਾ ਨਿੰਦਰਾ, ਮੇਰਾ ਤਾਂ ਦਿਲ ਕਰਦਾ ਵੀ ਇੱਥੇ ਹੀ ਅਜੇ 20 ਦਿਨ ਹੋਰ ਲਾ ਲਵਾਂ। ਮੈਂ ਕਿਹਾ ਇੰਨਾ ਏਰੀਆ ਖੜ੍ਹਾ ਯਾਰ, ਅਜੇ 20 ਦਿਨ ਪਿੱਛੇ ਹੀ ਇੰਦੌਰ। ਕਹਿੰਦਾ ਵੀ ਇੰਨਾ ਏਰੀਆ ਖੜ੍ਹਾ ਹਜੇ ਜਿੱਥੇ ਮੇਰੀ ਮਸ਼ੀਨ ਚੱਲਦੀ ਆ। ਕਹਿੰਦਾ ਮੈਂ ਕਿਹਾ ਵੀ ਜੇ ਘੱਟੋ ਘੱਟ ਵੀਰੇ 15 ਦਿਨ ਹੋਰ ਲੱਗ ਗਏ ਤਾਂ ਮੈਂ ਨਹੀਂ ਕਹਿੰਦਾ ਗਾਹਾਂ ਜਾਂਦਾ। ਮੈਂ ਕਿਹਾ ਠੀਕ ਆ ਨਾ, ਇੱਕ ਜਗ੍ਹਾ ਬਈ ਆਏ ਆ ਵੀ ਖੜ੍ਹੀ ਆ, ਭੱਜ ਭਜਾਈ ਆ, ਕਈ ਜਗ੍ਹਾ ਨਵੀਂ ਜਗ੍ਹਾ ਅੱਡਾ ਬਦਲਾਂਗੇ, ਪਿੱਛੇ ਪਛਤਾਉਣਾ ਪੈ ਜਾਂਦਾ ਫਿਰ ਹਨਾ। ਆਪਾਂ ਨੂੰ ਤਾਂ ਬਾਈ ਆਏਂ ਆ ਵੀ ਫਾਰਮ ਵਾਲਾ ਏਰੀਆ ਜਿਹੜਾ ਆਪਣਾ, ਇਹਨੂੰ ਆਪਾਂ ਫੀਲਡ ਨੂੰ ਪੱਕੀ ਮੰਨਦੇ ਆ ਨਾ, ਵੀ ਉਰੇ ਇਹ ਛੱਡ ਨਹੀਂ ਤੇ ਸਕਦੇ, ਤਾਂ ਕਰਕੇ ਸਾਨੂੰ ਆਉਣਾ ਪੈ ਗਿਆ ਪਿੱਛੇ ਤੋਂ। ਨਹੀਂ ਆਪਣਾ ਘੱਟੋ ਘੱਟ ਵੀ ਉੱਥੇ ਹਜੇ 200-250 ਵਿੱਘਾ ਹਨਾ, ਇੱਕ ਮਸ਼ੀਨ ਵੀ ਛੱਡ ਆਉਂਦੇ ਨਾ ਤਾਂ 200-250 ਵਿੱਘਾ ਹੋਰ ਕਰਕੇ ਆਉਂਦੀ। ਕਰਕੇ ਕੀ ਕਰਨ ਦੀ ਫਿਰ ਬਾਈ ਬੰਦਿਆਂ ਕਰਕੇ ਹਨਾ ਵੀ ਯਾਰ ਪਿੱਛੇ ਛੱਡ ਕੇ ਆਵਾਂਗੇ ਮਸ਼ੀਨ, ਕੋਈ ਗੱਲਬਾਤ ਹਨਾ, ਕੋਈ ਮਸ਼ੀਨ ਦੇ ਵਿੱਚ ਬ੍ਰੇਕ ਡਾਊਨ ਆ ਜਾਵੇ ਤਾਂ ਸਾਲੀ ਟੈਨਸ਼ਨ ਬਾਈ ਵੱਧ ਜਾਂਦੀ ਹੈ। ਟੈਨਸ਼ਨ ਇਹ ਹੋ ਜਾਂਦੀ ਆ, ਉਰੇ ਦੇਖੂੰ, ਉੱਧਰ ਦੇਖੂੰ, ਫਾਸਲਾ ਜ਼ਿਆਦਾ ਦਾ 200-250 ਕਿਲੋਮੀਟਰ ਦਾ ਹਨਾ, ਵੀ ਸੂਤ ਨਹੀਂ ਯਾਰ ਆਉਣਾ। ਤਾਂ ਕਰਕੇ ਆਪਾਂ ਦੋਨੇ ਮਸ਼ੀਨਾਂ ਕੱਢ ਲਏ ਤੇ ਬਾਕੀ ਜਿੱਥੇ ਆਪਣੇ ਬੰਦਿਆਂ ਕੋਲ ਚੱਲਦੀ ਤੀ ਮਸ਼ੀਨ, ਉਹਨਾਂ ਤਾਂ ਕਹਿੰਦੇ ਵੀ ਇੱਕ ਛੱਡ ਜਾ, ਇੱਕ ਤੇਰਾ 200-250 ਵਿੱਘਾ ਕਰਾ ਕੇ ਤੋਰਾਂਗੇ। ਫਿਰ ਮੈਂ ਕਿਹਾ ਯਾਰ ਨਹੀਂ, ਵੀ ਮੈਨੂੰ ਛੱਡ ਕੇ ਜਾਣ 'ਚ ਫਾਇਦਾ ਨਹੀਂ। ਬਾਕੀ ਆਪਾਂ ਕੱਲ੍ਹ ਨੂੰ 4 ਤਰੀਕ ਆ ਨਾ, ਆਪਾਂ ਜਾਣਾ ਹੈ, ਉਹ ਵੀ ਤੁਹਾਨੂੰ ਦੱਸੂਗਾ ਕਿੱਥੇ ਜਾਣਾ ਹੈ, ਕੀ ਸਿਸਟਮ, ਐਮਰਜੈਂਸੀ ਲਾ ਲਿਓ ਹਨਾ, ਵੀ ਜਾਣਾ ਪੈਣਾ ਜ਼ਰੂਰ। ਬਾਕੀ ਸਾਰੇ ਸੱਜਣ ਮਿੱਤਰਾਂ ਦਾ ਨਾ ਤਹਿ ਦਿਲੋਂ ਧੰਨਵਾਦ ਕਰਦੇ ਆਂ, ਸ਼ੁਕਰੀਆ ਅਦਾ ਕਰਦੇ ਆਂ, ਜਿਹੜੇ ਸਾਡੇ ਵੀਰ ਭਰਾ ਨਾ ਵੀ ਬਾਹਰੋਂ ਵੀ ਇੱਧਰੋਂ ਵੀ ਬਹੁਤ ਜ਼ਿਆਦਾ ਮਾਣ ਤਾਣ ਆ ਨਾ, ਪਿਆਰ ਜਿਹੜਾ ਦੇ ਰਹੇ ਹੋ ਵੀਡੀਓ ਨੂੰ ਵੀ, ਹੋਰ ਵੀ ਫੋਨਾਂ ਤੇ ਵੀ ਹਨਾ, ਗੱਲਾਂ ਬਾਤਾਂ ਨਾਲ ਬਹੁਤ ਸੋਹਣਾ ਜਿਹੜਾ ਵੀ ਮਨ ਰੂਹ ਖੁਸ਼ ਹੁੰਦੀ ਆ ਬਾਈ ਉੱਥੇ ਆ ਕੇ। ਬਾਕੀ ਜਿਹੜੇ ਨਵੇਂ ਮੇਰੇ ਭਰਾ ਚੈਨਲ ਤੇ ਆਏ ਆ ਨਾ, ਉਹ ਸਬਸਕ੍ਰਾਈਬ ਕਰ ਲਿਓ। ਬਾਕੀ ਇੱਕ ਬਾਈ ਦੁੱਖ ਵੀ ਗੱਲ ਇਹ ਆ ਨਾ ਵੀ ਆਪਣਾ ਨਾ ਯਾਰ ਇੱਕ ਕੈਨੇਡਾ ਦੇ ਵਿੱਚ ਨਾ ਰਾਜਾ ਵੀਰ ਹੁੰਦਾ ਸੀ। ਚਲੋ ਉਹਨਾਂ ਦਾ ਨਾਂ ਨਾ ਵੀ ਧਾਲੀਵਾਲ ਪਰਿਵਾਰ, ਬਹੁਤ ਵਧੀਆ ਨਾ ਇਨਸਾਨ। ਤੇ ਦੇਖੋ ਜੀ, ਜਿੱਦਣ ਆਪਣੀ ਮਸ਼ੀਨ ਉਰੇ ਨਾ ਮਹੂਰਤ ਹੋਇਆ, ਉੱਦਣ ਆਪਣੀ ਮਸ਼ੀਨ ਚੱਲੀ ਤਾਂ ਮੇਰੇ ਐਨ ਵਧੀਆ ਗੱਲ ਕਰੀ, ਘੰਟਾ ਡੇਢ ਘੰਟਾ ਗੱਲ ਕਰਨ ਤੋਂ ਬਾਅਦ ਸਵੇਰੇ ਹੀ ਸਾਝਰੇ ਹੀ ਫੋਨ ਆਉਂਦਾ ਹੁੰਦਾ ਤਾ। ਸਵੇਰੇ ਸਾਝਰੇ ਫੋਨ ਆਉਂਦਾ ਹੁੰਦਾ ਵੀ ਗੱਲ ਹਾਲ ਚਾਲ ਪੁੱਛਣਾ, ਨਿੰਦਰਾ ਕੀ ਹਾਲ ਆ, ਠੀਕ ਆ, ਕੋਈ ਗਲਤੀ ਕਮੀ ਪੇਸ਼ੀ ਹੋਣੀ ਆ ਨਾ ਜਿੱਥੇ ਆਪਣੇ 'ਚ, ਤਾਂ ਰੋਕਣਾ ਉਹਨਾਂ ਨੇ ਵੀ ਨਿੰਦਰਾ ਨਹੀਂ ਇੱਥੇ ਤੇ ਆਏਂ ਨਹੀਂ, ਆਏਂ ਕਰ। ਬਹੁਤ ਜਾਣੀ ਵਧੀਆ ਸਲਾਹ ਦੇਣੀ, ਮੰਨ ਲਾ ਵੀ ਕਿਸੇ ਚੀਜ਼ ਦੀ ਲੋੜ ਆ ਬਾਈ, ਉਹ ਵੀ ਐਂ ਹਨਾ ਮੋਢੇ ਨਾਲ ਮੋਢਾ ਲਾ ਕੇ ਖੜੇ ਤੇ ਵੀ ਅਸੀਂ ਤੇਰੇ ਨਾਲ ਖੜੇ ਆ, ਚਿੰਤਾ ਨਹੀਂ ਤਾਂ ਕਰਨੀ ਕਿਸੇ ਵੀ ਗੱਲ ਦੀ, ਹਨਾ। ਉੱਦਣ ਮੈਨੂੰ ਹਜੇ ਜਿੱਦਣ ਆਪਾਂ ਗਾਹਾਂ ਖੜੀਆਂ ਤੀਆਂ ਮਸ਼ੀਨਾਂ, ਉੱਦਣ ਮੇਰੇ ਨਾਲ ਗੱਲ ਹੋਈ ਆ 7-8 ਤਰੀਕ ਨੂੰ, 8 ਨੂੰ ਪਤਾ ਨਹੀਂ 9 ਨੂੰ। ਗੱਲ ਇਹ ਹੋਈ ਆ ਵੀ ਨਿੰਦਰਾ ਕੀ ਗੱਲ ਆ, ਕੀ ਕੰਮ ਠੀਕ ਨਹੀਂ? ਮੈਂ ਕਿਹਾ ਵੀ ਕੰਮ ਠੀਕ ਆ, ਵੀ ਕੰਮ ਥੋੜਾ ਜਿਹਾ ਲੇਟ ਆ। ਮੈਂ ਕਹਿੰਦਾ ਵੀ ਉੱਦਾਂ ਗੱਲ ਹੋਈ, ਘੰਟਾ ਡੇਢ ਘੰਟਾ ਮੇਰੇ ਨਾਲ ਗੱਲ ਹੋਈ ਹੈ ਨਾ। ਬਹੁਤ ਵਧੀਆ ਦਿਲ ਦਾ ਜਿਹੜਾ ਧਾਲੀਵਾਲ ਪਰਿਵਾਰ ਨੂੰ ਬਾਈ ਬਹੁਤ ਬੜਾ ਸਦਮਾ ਹਨਾ, ਘਾਟਾ ਪੈ ਗਿਆ। ਵੀ ਕੱਲ ਨਾ ਮੈਨੂੰ ਕਿਤੇ ਉਹਨਾਂ ਦੇ ਘਰਦਿਆਂ ਨੇ ਮੇਰੇ WhatsApp ਤੇ ਨਾ ਮੈਨੂੰ ਉਹ ਭੇਜਿਆ ਜਿਹੜਾ ਆਪਣਾ ਅਖੰਡ ਪਾਠ ਸਾਹਿਬ ਦਾ ਆਪਾਂ ਛਪਾਉਂਦੇ ਹੁੰਦੇ ਆ ਕਾਰਡ। ਮੈਂ ਕਿਹਾ ਯਾਰ ਇਹ ਕਿਹਦਾ ਆ ਗਿਆ? ਫੋਟੋ ਜਿਹੜੀ ਵੀਰ ਨਾਲ ਗੱਲ ਹੁੰਦੀ ਵੀਡੀਓ ਕਾਲ ਤੇ, ਚਲੋ ਹੁਣ ਉਹਨਾਂ ਦਾ ਸਰੀਰ ਭਾਰਾ ਤਾ, ਜਾਣੀ ਉਹਨਾਂ ਨੇ ਫੋਟੋ ਥੋੜੀ ਜਿਹੀ ਕਾਰਡ ਤੇ ਨੌਜਵਾਨੀ ਜੀ ਦੀ ਲਾਤੀ। ਫਿਰ ਮੈਂ ਬਾਈ ਫੋਨ ਲਾ ਲਿਆ, ਮੈਂ ਕਿਹਾ ਵੀ ਗਾਹਾਂ ਉਹਨਾਂ ਦੀ ਬੇਟੀ ਨੇ ਫੋਨ ਚੱਕਿਆ। ਚੱਕਣ ਤੋਂ ਬਾਅਦ ਯਾਰ ਗੱਲ ਹੋਈ, ਯਾਰ ਦੱਸਿਆ ਵੀ ਉਹਨਾਂ ਦੀ ਤਾਂ ਡੈਥ ਹੋ ਗਈ 21 ਤਰੀਕ ਨੂੰ। ਬਾਈ ਇੰਨਾ ਕੱਲ ਦਾ ਮਨ ਨਾ ਵੀ ਸਦਮਾ ਲੱਗਿਆ ਯਾਰ, ਵੀ 7-8 ਤਰੀਕ ਨੂੰ ਹਜੇ ਗੱਲ ਹੋਈ ਆ ਹਨਾ, ਕਹਿੰਦੇ ਅਸੀਂ ਆਉਣਾ ਹੈ ਗਾਹਾਂ ਨਿੰਦਰਾ ਨਵੰਬਰ ਦੇ ਵਿੱਚ, ਮੈਨੂੰ ਸਗੋਂ ਮਖੌਲ ਕਰਨਾ, ਤੇਰੇ ਨਾਲ ਮਸ਼ੀਨ ਤੇ ਸੀਜ਼ਨ ਲਾ ਕੇ ਆਉਣਾ ਹਨਾ, ਵੀ ਝੋਨੇ ਦਾ ਸੀਜ਼ਨ ਚੱਲਦਾ ਹੋਊਗਾ ਜਦ ਤੇਰੇ ਨਾਲ ਜਾਣਾ ਹੈ, ਮਸ਼ੀਨ ਕਰਨਾ ਕੁਛ ਨਹੀਂ, ਬਸ ਮਸ਼ੀਨ ਦੇ ਉੱਤੇ ਹੀ ਰਹਿਣਾ, ਜਿਹੜੇ 15-20 ਦਿਨ ਰਹਿਣਾ, ਤੇਰੇ ਨਾਲ ਸੀਜ਼ਨ ਲਾ ਕੇ ਆਉਣਾ। ਮੈਂ ਕਿਹਾ ਕੋਈ ਗੱਲ ਨਹੀਂ ਮਾਲਕੋ, ਮਸ਼ੀਨ ਤੁਹਾਡੀ ਆ ਨਾ, ਵੀ ਜਦੋਂ ਮਰਜ਼ੀ ਆਓ ਜਾਓ। ਬਾਈ ਫੈਮਿਲੀ ਨਾਲ ਪੂਰੇ ਨਾਲ ਆ ਨਾ, ਉਹਨਾਂ ਦੀ ਫੈਮਿਲੀ ਨਾਲ ਗੱਲਾਂ ਬਾਤਾਂ ਅਸੀਂ ਵੀ ਕਰ ਲੈਂਦੇ ਤੇ ਉਹ ਸਾਡੀ ਫੈਮਿਲੀ ਨਾਲ ਕਰ ਲੈਂਦੇ ਤੇ ਇੱਕ ਦੂਏ ਨਾਲ, ਮਤਲਬ ਵੀ ਪਰਿਵਾਰ ਵਰਗੇ ਰਿਲੇਸ਼ਨ ਹੋਏ ਵੇ ਤੇ। ਯਾਰ ਕੱਲ ਇਹ ਚੀਜ਼ ਦਾ ਪਤਾ ਲੱਗਿਆ ਨਾ ਵੀ ਡੈਥ ਹੋ ਗਈ 21 ਤਰੀਕ ਨੂੰ, ਬਹੁਤ ਯਾਰ ਦੁੱਖ ਲੱਗਿਆ ਹਨਾ ਵੀ ਉਹਨਾਂ ਦੀ ਫੈਮਿਲੀ ਤੇ ਕੀ ਬੀਤਦੀ ਹੋਊਗੀ, ਜਾਂ ਸਾਡੇ ਨਾਲ ਨਾ ਕਦੇ ਮਿਲੇ ਨਹੀਂ ਹੈਗੇ, ਫੋਨ ਤੇ ਹੀ ਸਾਰੀ A to Z ਉਹਨਾਂ ਨਾਲ ਗੱਲਬਾਤ ਹੁੰਦੀ ਸੀ। ਸੁਣ ਕੇ ਇੰਨਾ ਸਦਮਾ ਲੱਗਿਆ ਕੱਲ ਸਾਝਰੇ ਹੀ ਵੀ ਯਾਰ ਇਹ ਕੀ ਹੋ ਗਿਆ। ਬਹੁਤ ਵਧੀਆ ਦਿਲ ਦੇ ਇਨਸਾਨ ਆ ਨਾ, ਧਾਲੀਵਾਲ ਪਰਿਵਾਰ ਦੇ ਵਿੱਚੋਂ ਬੇਬੇ ਬਾਪੂ ਬੈਠੇ ਆ ਅਜੇ। ਉਹ ਬਾਈ ਇੱਥੇ ਨਾ ਟਰੱਕਾਂ ਦੀ ਲਾਈਨ ਚੋਂ ਚੱਲਦੇ ਗਏ ਆ, ਤਾਂ ਕਰਕੇ ਉਹਨਾਂ ਨੂੰ ਆਪਣੀ ਵੀਡੀਓ ਦੇ ਨਾਲ ਜੁੜੇ ਹੋਏ ਤੇ ਨਾ ਵੀ ਟਰੱਕਾਂ ਦੀ ਲਾਈਨ ਜਿਹੜੀ MP, UP, Gujarat ਸਾਰੇ ਪਾਸੇ ਉਹਨਾਂ ਦੇ ਟਰੱਕ ਚੱਲਦੇ ਹੁੰਦੇ ਤੇ ਅੱਜ ਚਲੋ ਉਹਨਾਂ ਦੀ ਮਹਾਰਾਜ ਦੀ ਕਿਰਪਾ ਉਹਨਾਂ ਤੇ ਵੀ ਆਪਣਾ ਕੈਨੇਡਾ ਦੇ ਵਿੱਚ ਕਾਰੋਬਾਰ ਸੈੱਟ ਆ। ਪਿੱਛੇ ਆਉਣਾ ਤਾਂ ਪਿੱਛੇ ਆਏ ਨਹੀਂ, ਆਉਣਾ ਖੁਸ਼ੀ 'ਚ ਤਾਂ ਆਉਣਾ ਨਾ ਵੀ ਆ ਕੇ ਸਾਰਾ ਸਿਸਟਮ ਕਾ ਜਿਹੜਾ ਪਿੱਛੇ ਦਾ ਸੈੱਟ ਕਰਕੇ ਆਵਾਂਗੇ, ਨਾਲੇ ਨਿੰਦਰਾ ਕਹਿੰਦਾ ਤੈਨੂੰ ਮਿਲ ਕੇ ਜਾਵਾਂਗੇ। ਵੀ ਬਹੁਤ ਜਾਣੀ ਕੱਲ ਇਹ ਦੁੱਖ ਲੱਗਿਆ ਮੈਨੂੰ ਯਾਰ, ਬੰਦੇ ਦਾ ਹੈ ਕੀ ਆ।
ਕਹਿੰਦੇ ਘਰਦਿਆਂ ਨਾਲ, ਆਂਟੀ ਨਾਲ ਗੱਲ ਹੋਈ ਮੇਰੀ ਕੱਲ੍ਹ, ਕਹਿੰਦੇ ਵੀ ਬਸ ਮਾੜਾ ਜਿਹਾ ਬਿਮਾਰ ਹੋਏ ਆ, ਜਾ ਕੇ ਹਸਪੀਟਲ ਲੈ ਗਏ, ਹਸਪੀਟਲ ਜਾ ਕੇ ਠੰਡਾ ਪੀਣ ਨੂੰ ਦਿਲ ਕਰਦਾ, ਠੰਡਾ ਪੀਤਾ, ਪੀਣ ਤੋਂ ਬਾਅਦ ਠੰਡਾ ਜਿਹੜਾ ਵੀ ਮੰਨ ਲਓ ਬਸ ਹੱਥਾਂ 'ਚ ਆ ਗਏ ਕਹਿੰਦੇ, ਹੱਥਾਂ 'ਚ ਆਉਣ ਤੋਂ ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਇਹ ਤਾਂ ਬਸ ਖਤਮ, ਡੈਥ ਹੋ ਗਈ ਇਹਨਾਂ ਦੀ। ਹੁਣ ਉਹਨਾਂ ਦਾ ਸੰਸਕਾਰ ਕਰਿਆ ਨਾ, ਹੁਣ ਨਵੰਬਰ ਦੇ ਵਿੱਚ ਫੇਰ ਆਉਣਾ ਹੈ ਉਹਨਾਂ ਨੇ, ਪਰਿਵਾਰ ਨੇ। ਜਿਹੜੀਆਂ ਅਸਥੀਆਂ ਨਾ ਉੱਥੇ ਫੇਰ ਸਾਂਭ ਕੇ ਰੱਖਣੀਆਂ ਪੈਂਦੀਆਂ ਬਾਹਰ, ਉਰੇ ਆ ਕੇ ਫੇਰ ਆਪਣੇ ਕੀਰਤਪੁਰ ਸਾਹਿਬ ਪਾ ਕੇ ਜਾਣਗੇ। ਬਹੁਤ ਯਾਰ ਕੱਲ੍ਹ ਨਾ ਮਨ ਨੂੰ ਉਦਾਸ ਵੀ ਸਿਸਟਮ, ਸਵੇਰੇ ਜਿਹੜੀ ਰਿਪੋਰਟ ਆ ਸਾਝਰੇ ਦੀ ਨਾ ਕੁਛ ਆਹ ਮਿਲੀ, ਬਹੁਤ ਯਾਰ ਮੰਦਭਾਗੀ ਖਬਰ ਮਿਲੀ। ਕੱਲ੍ਹ ਦਾ ਇੰਨਾ ਮਨ ਉਦਾਸ ਆ ਵੀ ਪਤਾ ਨਹੀਂ ਯਾਰ ਬੰਦੇ ਦਾ ਇਤਬਾਰ ਕੀ ਆ ਨਾ, ਇੱਥੇ ਫਿਰਦੇ ਆ ਹੁਣ ਘਰਾਂ ਨੂੰ ਪਤਾ ਨਹੀਂ ਜਾਣਾ ਕਿ ਨਹੀਂ ਜਾਣਾ, ਕੋਈ ਭਾਈ ਕਿਸੇ ਦਾ ਪਤਾ ਨਹੀਂ ਹੈਗਾ। ਬਾਕੀ ਚਲੋ ਜੋ ਮਹਾਰਾਜ ਨੂੰ ਮਨਜ਼ੂਰ ਆ ਹਨਾ, ਉਹ ਤਾਂ ਹੁਣ ਹੋ ਕੇ ਖਣਾ। ਉਹ ਆਹ ਵਿਸ਼ਾਲ ਦੀ ਗੱਲ ਕਰਦੇ ਸੀ ਆਪਾਂ, ਆਹ ਆ ਗਈ ਸਾਹਮਣੇ ਵਿਸਾਲੋ, ਇਹ ਹੁਣ ਸਾਹਮਣੇ ਚੱਲੂਗੀ ਹੈ ਨਾ ਖੇਤ ਦੇ ਵਿੱਚ। ਇਹ ਮਸ਼ੀਨ ਦੀ ਗੱਲ ਕਰਦੇ ਵੀ ਲੋਕਲ ਦੀ ਮਸ਼ੀਨ ਆ, ਇਹਦਾ ਪਤਾ ਨਹੀਂ ਕੀ ਚੱਕਰ ਆ, ਦੋ ਤਿੰਨ ਦਿਨ ਇਹਨੇ ਖਰਾਬ ਬਹੁਤ ਕਰਿਆ ਮਸ਼ੀਨ ਨੇ। ਹੁਣ ਚਲੋ ਮਹਾਰਾਜ ਦੀ ਕਿਰਪਾ ਹੀ ਵਧੀਆ ਚੱਲਦੀ ਆ। ਆਹੀ ਟੱਕਰ ਰਹਿ ਗਈ ਬਸ ਇੱਕ ਏਰੀਏ ਦੀ, ਬਾਕੀ ਤਾਂ ਸਾਰਾ ਏਰੀਆ ਸਾਫ਼ ਹੋਇਆ ਹੋਇਆ ਹੈ। ਹੁਣ ਤਾਂ ਬਸ ਆਹ ਚੀਜ਼ਾਂ ਰਹਿ ਗਈਆਂ, ਥ੍ਰੈਸ਼ਰ ਲੈ ਕੇ ਲੰਘਣ ਨੂੰ ਰਾਹ ਵਧੀਆ ਬਣ ਗਿਆ। ਬਾਕੀ ਅੱਜ ਅੰਕਲ ਫਾਰਮ ਵਾਲੇ ਕਹਿੰਦੇ ਹੋਣੀਆਂ ਵਧਾਈਆਂ ਟਰੈਕਟਰ ਦੀਆਂ। ਇੱਕ ਪਿਛਲੀ ਵੀਡੀਓ ਦੇ ਵਿੱਚ ਬੰਦੇ ਨੇ ਕਮੈਂਟ ਵੀ ਕਰਿਆ, ਕਹਿੰਦਾ ਅੰਕਲ ਜੀ ਟਰੈਕਟਰ ਦੀ ਵੀਡੀਓ ਕਦੋਂ ਦਿਖਾ ਰਹੇ ਹੋ? ਬਸ ਬਾਈ ਰੈਡੀ ਖੜੇ ਆ, ਅੰਕਲ ਦਾ ਸਾਝਰੇ ਅਸੀਂ ਤੋਰਤਾ, ਉਹ ਤਾਂ ਸਮਝ ਲਓ ਪਹੁੰਚਿਆ, ਏਜੰਸੀ ਦੇ ਵਿੱਚ ਬੈਠਾ। ਮੈਂ ਅਰ ਕਾਲੂ ਜਦੋਂ ਬਸ ਤੁਰਨੇ ਜਾਣੇ ਅਸੀਂ ਵੀ, ਸਾਨੂੰ ਫੋਨ ਆ ਜਾਣਾ ਵੀ ਕਾਗਜ਼ੀ ਕਾਰਵਾਈ ਪੂਰੀ ਹੋ ਗਈ, ਉਹਦੇ ਫਿਰ ਜਦੇ ਆਪਾਂ ਵੀ ਜਿਹੜਾ ਜਾਣਾ ਟਰੈਕਟਰ ਕੋਲੇ, ਹਨਾ, ਦਿਖਾਵਾਂਗੇ ਤੁਹਾਨੂੰ। ਨਿਊ ਹੋਲੈਂਡ 3630, ਪਿਛਲੇ ਸਾਲ ਦੀਆਂ ਮੱਕੀ ਤੇ ਵਧਾਈਆਂ ਹੁੰਦੀਆਂ ਹੁੰਦੀਆਂ ਨਾ, ਕਣਕ ਤੇ ਆ ਗਈਆਂ। ਕਿਉਂ ਵੀ ਚਲੋ 20 ਸਰਕਲ ਹੁੰਦੇ ਆ ਨਾ ਬਾਈ, ਐਂ ਲੱਗਦਾ ਹੁੰਦਾ ਵੀ ਯਾਰ ਘਰ ਦਾ ਵੀ ਅਗਲੇ ਨੇ ਦੇਖਣਾ ਹੁੰਦਾ ਆਪਣਾ ਸੈੱਟ, ਕਿਵੇਂ ਸੈਟਿੰਗ ਮੈਟਿੰਗ ਆਉਂਦੀ ਆ। ਬਾਕੀ ਟਰੈਕਟਰ ਤਾਂ ਇਹਨਾਂ ਕੋਲ ਪਹਿਲਾਂ ਹੈਗਾ ਤਾਂ ਇਹ ਫਾਰਮ ਟਰੈਕ, ਇਹ ਛੋਟਾ ਹੈ, 40 ਪਾਵਰ, 41 ਪਾਵਰ ਦਾ ਇਹ। ਕਿਉਂ ਐਡੇ ਬਾਈ ਹੈ ਨਾ, ਫਿਰ MP ਦੇ ਵਿੱਚ ਕਿਆ ਪਲਾਊ ਪਲੂ ਮਾਰਨੇ ਪੈਂਦੇ ਆ। ਐਂ ਤਾਂ ਵੈਸੇ ਸਬਜ਼ੀ ਵਾਲੀ ਜਗ੍ਹਾ ਤੇ ਨੇ ਪਲਾਊ ਪਲੂ ਮਾਰਿਆ ਹੈ ਨਾ, ਕੋਈ ਓਕੇ ਦੀ ਰਿਪੋਰਟ ਆਈ ਇਹਦੀ ਵੀ, ਜ਼ੋਰ ਪੂਰਾ ਮਾਰਦਾ ਨਾ, ਤੇਲ ਖਰਚਾ ਬਹੁਤ ਘੱਟ ਆ। ਫਿਰ ਵੀ ਚਲੋ ਐਂ ਵੀ ਬੜਾ ਟਰੈਕਟਰ ਬੜਾ ਹੀ ਆ। ਜਿਵੇਂ ਹੁਣ ਕਾਲੂ ਲੇਜ਼ਰ ਕਰਾਇਆ ਨਾ, ਪੰਜਾਬ ਲੈ ਕੇ ਜਾਂਦਾ, ਇੱਥੇ ਵੀ ਲੇਜ਼ਰ ਕਰਦਾ, ਜਿੰਨੇ ਕੁ ਆਪਣੇ ਪੰਜਾਬੀ ਆ ਉਰੇ, ਜਿੰਨੇ ਵੀ ਗੜੇ ਗੁੜੇ ਬਣੇ ਹੋਏ ਜਿਨ੍ਹਾਂ ਦੇ, ਇਹਨਾਂ ਦੇ ਵੀ ਲੈਵਲ ਕਰਦਾ, ਫਿਰ ਪਿੰਡ ਲੈ ਕੇ ਜਾਂਦਾ। ਪਿਛਲੇ ਸਾਲ ਦੀ ਅੰਕਲ ਦੀ ਰੀਝ ਤੀ ਜਿਹੜੀ ਹੈ ਨਾ ਟਰੈਕਟਰ ਦੀ, 4x4 ਦੀ ਹੈ, ਕਹਿੰਦਾ ਨਿੰਦਰਾ ਲੈ ਕੇ ਹੀ ਆਉਣਾ। ਬਸ ਦੋ ਚੀਜ਼ਾਂ, ਇੱਕ ਟਰੈਕਟਰ, ਇੱਕ ਫੋਰਚੂਨਰ। ਮੈਂ ਕਿਹਾ ਕੋਈ ਗੱਲ ਨਹੀਂ, ਮਾਲਕ ਨੇ ਨਾ ਵੀ ਨੀਤਾਂ ਸਾਫ਼ ਹੋਣ, ਸਭ ਕੁਝ ਮਿਲਦਾ ਬਾਈ। ਚਲੋ ਇਹਨਾਂ ਕੋਲ ਤਾਂ ਫਿਰ ਵੀ ਹੈ ਨਾ ਜ਼ਮੀਨ ਵੀ ਹੈਗੀ ਆ ਆਪਣੇ 100-150 ਵਿੱਘਾ, ਆਪਣੇ ਕੋਲ ਤਾਂ ਬਾਈ ਮੈਂ ਕਹਿੰਦਾ ਵੀ ਇੱਕ ਕਨਾਲ ਕੀ, ਇੱਕ ਬਿਸਵਾ ਵੀ ਨਹੀਂ ਹੈਗਾ ਘਰ ਦਾ ਮੇਰੇ, ਹਨਾ। ਫਿਰ ਵੀ ਮਾਲਕ ਦੀ ਕਿਰਪਾ ਨਾਲ ਦੋ ਮਸ਼ੀਨਾਂ ਲਈ ਫਿਰਦੇ ਆ। ਵੀ ਬੰਦਾ ਨੀਤ ਸਾਫ਼ ਰੱਖੇ, ਮੰਜ਼ਿਲ ਕੋਈ ਬਹੁਤੀ ਦੂਰ ਨਹੀਂ ਹੈਗੀ, ਇੱਕ ਮਿਹਨਤ ਜਾਰੀ ਰੱਖੇ, ਕੁਛ ਨਹੀਂ ਹੈਗੀ ਬਈ ਮੰਜ਼ਿਲ, ਇਹ 'ਚ ਕੋਈ ਚੀਜ਼ ਨਹੀਂ ਦੁਨੀਆ ਤੇ ਜਿਹੜੀ ਨਾ ਮਿਲੇ।
ਬੰਦਾ ਜੇ ਸੱਚੇ ਦਿਲੋਂ ਮਿਹਨਤ ਕਰਕੇ ਕਹੇ ਨਾ ਮੈਂ ਜਹਾਜ਼ ਖਰੀਦ ਲਾਂ, ਉਹ ਜਹਾਜ਼ ਵੀ ਬੰਦਾ ਖਰੀਦ ਲੂ। ਬਸ ਥੋੜ੍ਹਾ ਜਿਹਾ ਸਮਾਂ ਹੈ ਵੀ ਦੇਰ ਜ਼ਰੂਰ ਆ, ਅੰਧੇਰ ਨਹੀਂ ਹੈਗਾ ਬਾਬੇ ਨਾਨਕ ਦੇ ਘਰ ਹੈ ਨਾ। ਬਹੁਤ ਵਧੀਆ ਵੀ ਇਹਨੇ ਵੀ ਵਿਚਾਰੇ ਮਿਹਨਤ ਕਰਦੇ ਆ ਨਾ ਦੋਏ। ਦੇਖੋ ਹੁਣ ਪਰਿਵਾਰ ਪੰਜਾਬ ਆ, ਅੰਕਲ ਆ ਕਾਲੂ ਉਰੇ ਆ। ਹੁਣ ਜਿਵੇਂ ਆਪਾਂ ਘੁੰਮਦੇ ਫਿਰਦੇ ਆ, ਆਪਣੇ ਵਾਲੇ ਹਿਸਾਬ ਆ ਨਾ ਵੀ ਇੱਥੇ ਖੇਤੀ ਦੇ ਵਿੱਚ ਆਪ ਖੇਤੀ ਕਰਨੀ ਆ। ਅੱਗੇ ਕੀ ਇਹਨਾਂ ਨੇ ਠੇਕੇ ਤੇ ਦਿੱਤੀ ਹੋਈ ਸੀ ਬਾਈ। ਠੇਕੇ ਤੇ ਦੇਣੇ ਦਾ ਤੁਹਾਨੂੰ ਪਤਾ ਵੀ ਜਿਹਨੇ ਠੇਕੇ ਤੇ ਜ਼ਮੀਨ ਲੈਣੀ ਆ, ਐਡਾ ਪਲਾਟ ਬਾਈ ਦੇਖ ਕੇ ਪਹਿਲਾਂ ਤਾਂ ਊਈਂ ਸਦਾਈ ਹੋ ਜਾਂਦੇ ਆ ਨਾ ਵੀ ਐਡਾ ਪਲਾਟ ਯਾਰ, ਕੋਈ ਸਪਰੇਅ ਨਹੀਂ ਕਰਨੀ, ਕੁਛ ਨਹੀਂ। ਵੀ ਸਮਝ ਲਓ ਏਰੀਏ ਦੇ ਵਿੱਚ, ਪੂਰੇ ਦੇ ਏਰੀਏ ਦੇ ਵਿੱਚ ਨਾ ਫਾਰਮ ਦਾ ਸੱਤਿਆਨਾਸ਼ ਕਰਿਆ ਪਤਾ ਉਰੇ ਦੇ ਬੰਦਿਆਂ ਨੇ। ਮਤਲਬ ਕਚਰਾ ਢੇਰ ਬਚਰਾ ਜਣੀ ਆਲਾ ਦੁਆਲਾ ਸਾਰਾ ਐਂ ਕਹਿੰਦਾ ਹੁੰਦਾ, ਕਹਿੰਦੇ ਵੀ ਉੱਥੇ ਤਾਂ ਕਚਰੇ ਆ, ਉਹ ਕੋਈ ਜ਼ਮੀਨ ਨਹੀਂ ਹੈਗੀ। ਪਰ ਅੱਜ ਜਦੋਂ ਝਾੜ ਨਿਕਲਦਾ, ਸਾਰੀ ਟਕੜ ਦੇ ਰਿਕਾਰਡ ਤੋੜ ਝਾੜ ਨਿਕਲਦਾ, ਕਣਕ ਦਾ ਵੀ, ਮੱਕੀ ਦਾ ਵੀ, ਹਨਾ। ਨਹੀਂ ਹੁਣ ਕਣਕ ਬਾਈ ਲੋਕਾਂ ਦੀ ਉਰੇ ਹਨਾ ਵੱਧ ਤੋਂ ਵੱਧ 7, 6, 7, 6, 7, ਵੱਡੀ ਜਿਹੜੀ 5-5 ਫੁੱਟ ਦੀ ਆ, ਉਹਦਾ ਝਾੜ ਘੱਟ ਹੁੰਦਾ, ਰੇਟ ਜ਼ਿਆਦਾ ਹੁੰਦਾ। ਹੁਣ ਤੁਸੀਂ ਲਾ ਲਓ 37, 40 ਬੀਜ ਤਾਂ ਆਪਣੇ ਅੰਕਲ ਦੇ ਵਿੱਘੇ ਦੀ 11, 8, 9, 10, 11, ਯਾਨੀ ਇੰਨੀ ਝਾੜ ਨਿਕਲੀ ਆ, ਵਧੀਆ ਕਣਕ ਨਿਕਲੀ ਆ। ਬਾਕੀ ਐ ਵੀ ਮੱਕੀ ਆ ਉਰੇ ਲੋਕਾਂ ਦੀ 8, 7, 9 ਐ ਨਿਕਲੀ, ਇਹਨਾਂ ਦੀ ਮੱਕੀ ਆ ਜਿਹੜੀ 12, 13, 14। ਜ਼ਮੀਨ ਬਹੁਤ ਤਕੜੀ ਆ, ਬਸ ਇਹਨੂੰ ਸਾਂਭ ਵਾਲਾ ਬੰਦਾ ਚਾਹੀਦਾ। ਤਾਂ ਹੁਣ ਜਿਹੜੇ ਇਹਨਾਂ ਨੇ ਆਪ ਨਾ ਠੇਕੇ ਤੋਂ ਛੁਡਾ ਕੇ ਜਦੇ ਆਪ ਖੇਤੀ ਕਰਨ ਲੱਗੇ ਆ, ਵਧੀਆ ਫਸਲ ਨਿਕਲਦੀ ਆ ਟੌਪ ਦੀ। ਆਪਾਂ ਤਾਂ ਚਲੋ ਇਹਨਾਂ ਕਾ ਮੱਕੀ 'ਚ ਜੁੜੇ ਆ, ਉਹ ਤੋਂ ਪਹਿਲਾਂ ਆਪਾਂ ਵੱਢੀ ਨਹੀਂ ਕਦੇ ਫਸਲ ਨਾ, ਮੱਕੀ ਟਾਈਮ ਆਪਾਂ ਆਏ ਇਹਨਾਂ ਕੋਲੇ। ਬਹੁਤ ਵਧੀਆ ਬਾਈ ਰੋਟੀ ਪਾਣੀ ਆ ਨਾ, ਇੱਥੇ ਹੀ ਆਪਣਾ ਸਾਰਾ ਸਿਸਟਮ ਆ ਜਿਹੜਾ ਇੱਥੇ ਹੀ ਚੱਲਦਾ ਰਹਿਣ ਸਹਿਣ ਦਾ। ਉਹਦੇ ਬਿਸਤਰੇ ਲੱਗੇ ਹੋਏ ਬਾਹਰ, ਉੱਤੇ ਪਈਦਾ ਆਪਣਾ ਰਾਤ ਨੂੰ। ਬਾਕੀ ਤੂੜੀ ਵਾਲੇ ਆਪਣੇ ਬੰਦੇ ਆ ਗਏ, ਇਹਨਾਂ ਦਾ ਵੀ ਹੈ ਨਾ ਸਾਰਾ ਇੱਥੇ ਹੀ ਖੁੱਲ੍ਹਾ ਪਾਣੀ, ਕਿਸੇ ਵੀ ਚੀਜ਼ ਦੀ ਮੰਨ ਲਓ ਕੋਈ ਘਾਟ ਨਹੀਂ ਹੈਗੀ। ਮੋਟਰ ਲੱਗੀ ਹੋਈ ਆ ਉੱਤੇ ਯਾਰ, ਕਨੈਕਸ਼ਨ ਲੱਗੇ, ਇੱਥੇ ਸੁੱਚ ਲੱਗੀ ਹੋਈ ਆ, ਤਾਰ ਫਸਾਈ ਦੀ, ਆਪਣਾ ਨਹਾ ਲਈ ਦਾ, ਧੋ ਲਈ ਦਾ। ਅੱਜ ਨਹਾ ਧੋ ਕੇ ਰੈਡੀ ਹੋ ਕੇ ਖੜ੍ਹੇ ਆ, ਬਸ ਅੰਕਲ ਦਾ ਉੱਧਰ ਤੇ ਫੋਨ ਆਉਣਾ ਵੀ ਤੁਰਿਆ ਆਓ ਨਿੰਦਰ, ਫਿਰ ਮੈਂ ਕਾਲੂ ਆ ਜਿਹੜੇ ਹਨਾ ਜਾਵਾਂਗੇ, ਉਹ ਟਰੈਕਟਰ ਲਿਆਊਗਾ, ਅਸੀਂ ਮੋਟਰਸਾਈਕਲ ਲੈ ਕੇ ਆਪਦਾ ਆ ਜਾਵਾਂਗੇ ਉਰੇ ਨੂੰ ਹਨਾ। ਚਲੋ ਚੱਲਦੇ ਆ ਫਿਰ, ਦੇਖਦੇ ਆ ਕੀ ਮਾਹੌਲ ਬਣਦਾ। ਬਾਕੀ ਆ ਜਿਹੜੇ ਤੁਹਾਨੂੰ ਦੱਸੀ ਆ ਨਾ ਕੈਨੇਡਾ ਵਾਲੀ ਗੱਲ, ਬਹੁਤ ਯਾਰ ਮਨ ਉਦਾਸ ਹੋਇਆ ਕੱਲ੍ਹ ਯਾਰ, ਵੀ ਮੰਨ ਲਓ ਸਮਝ ਲਓ ਇੱਕ ਭਰਾਵਾਂ ਵਾਲਾ ਹੀ ਪਿਆਰ ਬਣਿਆ ਹੋਇਆ ਤਾ। ਕੋਈ ਇੱਥੇ ਮੈਂ ਗਲਤ ਹੁੰਦਾ ਨਾ, ਸਾਰੇ ਵੀਰ ਜਿਹੜੇ ਬਾਹਰ ਆ ਨਾ ਮੇਰੇ, ਸਾਰਿਆਂ ਦਾ ਹੀ ਸ਼ੁਕਰੀਆ। ਅਮਨ ਵੀਰ ਹੋ ਗਿਆ ਨਾ, ਆਪਣੇ ਪ੍ਰਗਟ, ਬਹੁਤ ਸਾਰੇ, ਹੁਣ ਨਾਂ ਤਾਂ ਮੇਰੇ ਕਈਆਂ ਦੇ ਯਾਦ ਵੀ ਨਹੀਂ, ਬਹੁਤ ਸਾਰਿਆਂ ਦਾ ਧੰਨਵਾਦ ਨਾ, ਤਹਿ ਦਿਲੋਂ ਧੰਨਵਾਦ ਕਰਦਾ ਵੀ ਯਾਰ ਨਹੀਂ ਕੋਈ ਦੇਣਾ, ਮੈਂ ਇਹਨਾਂ ਦਾ ਦੇਣਾ ਦੇ ਸਕਦਾ ਨਾ। ਜਿੱਥੇ ਬਾਈ ਵੀਡੀਓ ਦੇ ਵਿੱਚ ਕੋਈ ਗਲਤੀ ਵੀ ਕਰਦਾ ਨਾ ਮੈਂ, ਜਿੱਥੇ ਮੈਨੂੰ ਸਾਜਰੇ ਹੀ ਮੈਸੇਜ ਜਾਂ ਰਿਕਾਰਡ ਆ ਨਾ ਆ ਜਾਂਦਾ ਵੀ ਨਿੰਦਰਾ ਤੂੰ ਇੱਥੇ ਥੋੜ੍ਹਾ ਜਿਹਾ ਗਲਤ ਆ, ਇਹ ਥੋੜ੍ਹੀ ਸੁਧਾਰ ਗਲਤੀ। ਆਪਾਂ ਬਾਈ ਜਰੇ ਉਹ ਚੀਜ਼ ਤੇ ਨਾ ਸੋਧ ਕਰੀ ਦੀ ਆ ਵੀ ਕਹਿੰਦੇ ਜੱਗ ਦੇ ਕੋਈ ਕੱਲਾ ਬੜਾ ਨਹੀਂ ਹੁੰਦਾ ਨਾ ਬਈ, ਭਰਾਵਾਂ ਨਾਲ ਆ ਸਭ ਕੁਝ। ਬਾਕੀ ਤੁਹਾਨੂੰ ਉੱਪਰ ਤੇ ਦਿਖਾਉਣਾ, ਅੱਜ ਕਰਤਾਰ ਚੱਲਦੀ, ਉਹ ਸਾਹਮਣੇ ਹੀ ਚੱਲਦੀ ਆ। ਹਾਲ ਚੱਲੀਏ ਫਿਰ।
ਆਪਣਾ ਦਲੀਪ ਕਹਿੰਦਾ ਮੈਂ ਤੁਰਦਾ ਘਰੋਂ, ਕਹਿੰਦਾ ਈਸਾਗੜ੍ਹ ਤੱਕ, ਕਹਿੰਦਾ ਅੱਧੇ ਘੰਟੇ ਤੱਕ ਨਿਕਲਿਆ ਕਹਿੰਦਾ।
ਅੱਛਾ। ਹਾਂ। ਅੰਕਲ ਨੂੰ ਫੋਨ ਲਾਉਣਾ ਤਾਂ ਕਿਆ ਬਣਿਆ?
ਚੱਕਿਆ ਨਹੀਂ, ਪਹੁੰਚਣ ਵਾਲੀ ਮੋਟਰ।
ਅੱਜ ਨਹੀਂ ਨਾ ਚੱਕਣਾ, ਹੈਂ? ਅੱਜ ਨਹੀਂ ਨਾ ਫੋਨ ਚੱਕਣਾ।
ਇਹ ਆਪਣੀ ਕਰਤਾਰ ਇਹਦੇ ਉੱਲੇ ਚੱਲਦੀ ਆ ਡੇਕ ਦੇ। ਫੋਰਮੈਨ ਨੇ ਤਾਂ ਪਾਤਾ ਗੇਅਰ। ਆਹ ਚੱਲ ਪਈ ਤੂੜੀ ਵਾਲੀ। ਇੱਧਰ ਨੂੰ ਤਾਂ ਬਸ ਆਹੀ ਖੇਤ ਰਹਿ ਗਏ ਪੰਜ ਸੱਤ ਕੁ, ਬਾਕੀ ਸਾਰਾ ਏਰੀਆ ਐਨ ਟਗਰ ਸਾਫ਼ ਹੋ ਗਈ ਸਿਰੇ ਤੱਕ, ਉਹ ਪਿੰਡ ਤੱਕਰ। ਇਹਨੇ ਏਰੀਏ ਦੇ ਵਿੱਚ ਕਰਤਾਰ ਨੇ ਨਾ ਆਪਣੀ ਨੇ ਚੰਗਾ ਕੰਮ ਖਿੱਚਿਆ। 4-5 ਦਿਨ ਬਾਅਦ ਤਾਂ ਔਗਰ ਲਾਇਆ ਮਸ਼ੀਨ ਦਾ ਉਹਨਾਂ ਨੇ ਅੱਜ ਆ ਕੇ ਨਾ ਇੱਥੇ, ਉਹ ਵੀ ਹਜੇ ਵੀ ਲਾਇਆ ਨਹੀਂ। ਫਾਰਮ ਦੇ ਬਾਹਰ ਹੀ ਖੜਾਉਂਦੇ ਆ, ਔਗਰ ਵੀ ਖੋਲ੍ਹਣਾ ਨਹੀਂ ਮੰਨਦੇ ਵੀ ਆਹ ਦਰਖਤ ਕਰਕੇ ਔਗਰ ਖੋਲ੍ਹਣਾ ਪਊਗਾ। ਮੈਂ ਕਿਹਾ ਅੰਦਰ ਲਾ ਲਿਆ ਕਰੋ ਮਸ਼ੀਨ ਉਰੇ। ਰਾਜੂ ਕਹਿੰਦਾ ਨਾ, ਉਹ ਉੱਥੇ ਅੱਡਾ ਬਣਾਇਆ ਜਿੱਥੇ ਆਹ ਚਿੱਟੀ ਚਿੱਟੀ ਜਿਹੀ ਪਰਾਲੀ ਹੋਈ ਹੋਈ ਆ, ਉੱਥੇ ਹੀ ਆਪਣਾ ਹਵਾ ਮਾਰਦੇ ਆ, ਸਵੇਰੇ ਵਗ ਜਾਂਦੇ ਆ, ਸ਼ਾਮ ਨੂੰ ਇੱਥੇ ਹੀ ਆ ਜਾਂਦੇ ਆ ਰਾਤ ਨੂੰ। ਜਾਣੀ ਐ ਵੀ ਚਲੋ 10-11 ਵਜੇ ਤੱਕ ਮਸ਼ੀਨਾਂ ਚੱਲੀ ਜਾਂਦੀਆਂ ਵਧੀਆ। ਇੱਥੇ ਨਾ ਡੈਮ ਆ ਬਾਈ ਸਾਹਮਣੇ, ਡੈਮ ਕਰਕੇ ਥੋੜ੍ਹੀ ਜਿਹੀ ਨਰਮਾਈ ਛੇਤੀ ਹੋ ਜਾਂਦੀ ਆ, ਵੀ ਥੋੜ੍ਹੀ ਰਾਤ ਨੂੰ ਘੱਟ ਚਲਵਾਉਂਦੇ ਆ। ਬਾਕੀ ਆਹ ਡੈਮ ਆਪਣੇ ਵਾਲਾ ਨਾ, ਇਹ ਵੀ ਪਾਣੀ ਨਾਲ ਭਰਿਆ ਹੋਇਆ ਪੂਰਾ। ਉਹ ਚੱਲਦੀ ਆ ਵਿੱਚ ਦਰਖਤਾਂ ਦੇ, ਉਹਦੇ ਉਹ ਟਰਾਲੀ ਫਿਰਦੀ ਆ, ਉਹਦੇ ਮਸ਼ੀਨ ਚੱਲਦੀ ਵਿੱਚ। ਇਹ ਹੁਣ ਨਿਕਲੂਗੀ। ਆਹ ਦਰਖਤ ਦੇ ਵਿੱਚ ਚੱਲਦੀ ਆ, ਉਹਦੇ ਚੱਲਦੀ ਆ, ਉਹਦੇ, ਉਹਦੇ, ਉਹਦੇ ਫਿਰਦੀ। ਉਹ ਚੱਲਦੀ ਆ। ਤੁਸੀਂ ਹਿਸਾਬ ਲਾ ਲਓ, ਇੱਕ ਦਿਨ ਮੀਟਰ ਆ 104, 105 ਦੇ ਟੈਂਪਰੇਚਰ ਤੇ ਜਾਂਦਾ ਤਾ, ਵੀ ਰੇਡੀਏਟਰ 'ਚ ਹਵਾ ਮਾਰਨ ਦਾ ਵੀ ਟਾਈਮ ਨਹੀਂ ਲੱਗਿਆ। ਇੰਨੀ ਮਸ਼ੀਨ ਇੱਧਰ ਹੈ ਨਾ ਵੀ ਏਰੀਏ ਦੇ ਵਿੱਚ ਉਹ ਚੱਲ। ਮੈਂ ਇਹਨਾਂ ਨੂੰ ਰੋਜ਼ ਕਿਹਾ ਕਰਨਾ ਵੀ ਰਾਜੂ, ਇੱਕ ਦਿਨ ਮਸ਼ੀਨ, ਇੱਕ ਦਿਨ ਲਿਆਓ, ਨਾਲੇ ਤਾਂ ਬਲੋਅਰ, ਨਾਲੇ ਰੇਡੀਏਟਰ ਤੇ ਹਵਾ, ਨਾਲੇ ਫਿਲਟਰ ਫੁਲਟਰ ਸਾਰਾ ਐਨ A to Z ਨਾ ਕਲੀਨ ਹੋ ਜਾਊਗਾ, ਫੇਰ ਭਾਵੇਂ 4 ਦਿਨ ਫੇਰ ਨਾ ਆਇਓ। ਬਸ ਬਾਈ ਇੱਥੇ ਤੁਹਾਨੂੰ ਪਤਾ ਹੀ ਹੈ ਨਾ, ਵਿੱਚ ਕੁਛ ਇੱਕ ਦੋ ਖੇਤਾਂ ਵਾਲੇ ਹੈਗੇ ਤੇ ਜਿਹੜੇ ਮੰਨ ਲਓ ਰਾਹ ਕਹਿੰਦੇ ਅਸੀਂ ਨਹੀਂ ਲੰਘਣ ਦੇਣੀ ਮਸ਼ੀਨ, ਅਸੀਂ ਵੀ ਪਰਾਂ ਹੀ ਰੱਖੀ। ਉਹ ਰੇਡੀਏਟਰ ਉੱਦਾਂ ਸਾਫ਼ ਕਰਿਆ, ਸਾਫ਼ ਕਰਨ ਤੋਂ ਬਾਅਦ ਆ ਕੇ ਦੂਜੇ ਦਿਨ ਪੁੱਛੀ, ਰਿਪੋਰਟ ਲਈ, ਕਹਿੰਦੇ ਵੀ ਹੁਣ ਜੇ ਰਾਜੂ ਕਹਿੰਦਾ ਜੀ ਐਨ ਓਕੇ ਆ, ਹੁਣ ਨਹੀਂ ਬਿਲਕੁਲ ਵੀ ਗਰਮ ਨਹੀਂ। ਮੈਂ ਚਲੋ ਬਾਕੀ ਰੇਡੀਏਟਰ ਤੇ ਚਾਹੇ ਬਰੀਕ ਆ ਨਾ, ਨਵੀਂ ਮਸ਼ੀਨ ਵੀ ਆ, ਪਰ ਇਹਨਾਂ ਦੇ ਇਹ ਹੋ ਗਿਆ BS4 ਇੰਜਣਾਂ ਦੇ, ਜਿਹੜਾ ਅੱਗੇ ਏਅਰ ਕੂਲਰ ਜਾਂਦਾ ਰੇਡੀਏਟਰਾਂ ਦੇ ਮੂਹਰੇ, ਉਹ ਨਹੀਂ ਹੈਗਾ ਇਹਨਾਂ ਦੇ ਵਿੱਚ, ਖੁੱਲ੍ਹਾ ਹੀ ਆ ਹੁਣ, ਉਹ ਹੈ ਨਹੀਂ ਇਹਦੇ ਵਿੱਚ। ਬਾਕੀ ਯੂਰੀਆ ਉਹ ਤੁਹਾਨੂੰ ਪਿਛਲੀ ਵੀਡੀਓ ਦਿਖਾਈ ਤਾਂ ਨਾ ਵੀ ਆਪਾਂ ਕਿਹੜਾ ਲਈਏ। ਅੱਜ ਹੋ ਸਕਦਾ ਲੇਹ ਲੈਂਡ ਵਾਲੇ ਆਉਣ, ਕੱਲ੍ਹ ਪਾਈ ਤਾਂ ਹੈਗੀ ਤੀ, ਆਇਆ ਤਾਂ ਫੋਨ, ਕਹਿੰਦੇ ਕਿੱਦਾਂ ਚੱਲਦੀ ਹੈ ਮਸ਼ੀਨ, ਇੰਜਣ ਵੀ ਦਿੱਕਤ ਤਾਂ ਨਹੀਂ ਕੋਈ? ਮੈਂ ਦਿੱਕਤ ਕੋਈ ਨਹੀਂ, ਵੀ ਤੁਸੀਂ ਚੈੱਕ ਕਰਨਾ ਆ ਕੇ ਚੈੱਕ ਕਰ ਜਾਓ। ਕਹਿੰਦੇ ਚਲੋ ਸਰਦਾਰ ਜੀ ਅਸੀਂ ਕੱਲ੍ਹ ਨੂੰ ਹਨਾ ਵੀ ਇੱਥੇ ਲੇਹ ਲੈਂਡ ਆ ਜਿਹੜੀ ਬਹੁਤ ਵੱਡਾ ਸਰਕਲ ਆ ਬਾਈ ਇਹਦਾ ਨਾ, ਇੱਥੇ ਆਪਣੇ ਗਵਾਲੀਅਰ ਤੋਂ ਆਇਆ ਤਾਂ ਫੋਨ, ਕਹਿੰਦੇ ਵੀ ਅਸੀਂ ਕੱਲ੍ਹ ਨੂੰ ਤੁਹਾਡੇ ਕੋਲ ਭੇਜਾਂਗੇ ਬੰਦੇ। ਮੈਂ ਕਿਹਾ ਭੇਜ ਦਿਓ, ਇੱਕ ਵਾਰ ਵੀ ਲੈਪਟਾਪ ਲਾ ਕੇ ਚੈੱਕ ਕਰ ਲੈਣਗੇ। ਯੂਰੀਆ ਯਾਰੀਆ ਡੀਜ਼ਲ ਡੂਜ਼ਲ ਵੀ ਸੈੱਟ ਆ, ਬਾਕੀ ਐਂ ਤਾਂ ਸੈੱਟ ਆ, ਓਕੇ ਦੀ ਰਿਪੋਰਟ ਆ, ਕੋਈ ਐ ਨਹੀਂ ਵੀ ਯੂਰੀਆ ਵੀ ਜ਼ਿਆਦਾ ਨਹੀਂ ਖਾਂਦੀ ਹਨਾ, ਡੀਜ਼ਲ ਵੀ ਜ਼ਿਆਦਾ ਨਹੀਂ ਖਾਂਦੀ, ਕੋਈ ਐਡਾ ਉਹ ਨਹੀਂ ਹੈਗਾ।
ਆਹ ਗੜੇ ਆ ਬਸ, ਆਹ ਗੜੇ ਗੜੇ ਰਹਿ ਗਏ ਹੁਣ ਅੰਕਲ ਵਾਲੇ, ਜਾਂ ਉਹ ਪਾੜੀ ਰਹਿ ਗਈ। ਇਹ ਪਾੜੀ ਤੇ ਹੁਣ ਮਸ਼ੀਨ ਉੱਧਰੇ ਵਿੱਚ ਵੱਢਦੀ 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 ਜਾ ਕੇ ਸਿਰੇ ਲੱਗ ਜੂ। ਉਹਦੇ ਬਾਅਦ ਫਿਰ ਦੇਖਦੇ ਆ ਨਾ, ਬਣਾਉਂਦੇ ਆ ਫਿਰ ਪ੍ਰੋਗਰਾਮ। ਬਾਕੀ ਇੱਕ ਵੀਰ ਦਾ ਕਮੈਂਟ ਆਇਆ, ਕਹਿੰਦਾ ਵੀਰ ਤੁਸੀਂ ਆਨੰਦਪੁਰ ਸਾਹਿਬ ਹੋ, ਆਨੰਦਪੁਰ ਹੋ ਤੁਸੀਂ, ਹੈਂ? ਹਾਂ ਵੀਰੇ, ਆਨੰਦਪੁਰ ਵਾਲਿਆਂ ਦਾ ਜਿਹੜਾ ਡੇਰਾ ਨਾ, ਆਪਣੇ ਜ਼ਮੀਨ ਹੈ ਇਹਨਾਂ ਦੀ, ਉਹ ਉੱਥੇ ਤੋਂ ਲੈ ਕੇ ਆਹ ਸਾਰਾ ਏਰੀਆ ਇਹਨਾਂ ਦਾ ਹੀ ਆ, ਸਮਝ ਲਓ ਉੱਥੇ ਤੱਕ ਜਿੱਥੇ ਤੱਕ ਦਰਖਤ ਆ, ਘੱਟੋ ਘੱਟ ਵੀ ਇਹਨਾਂ ਦਾ ਉਰੇ 1500, 2000 ਵਿੱਘਾ ਹੈ। ਇਹਨਾਂ ਦੀ ਮਸ਼ੀਨ ਆਪ ਦੀ ਉਹ ਆ। ਕੱਲ੍ਹ ਪਰਸੋਂ ਮਸ਼ੀਨ ਆਈ ਤੀ ਇਹਨਾਂ ਦੀ ਵੱਢਣ, ਅਸੀਂ ਇੱਕ ਦਿਨ ਜਾ ਕੇ ਆਏ ਤੇ ਵੀ ਚਲੋ ਜੇ ਹਾਂ 1500-1600 ਵਿੱਘਾ 'ਚ 400-500 ਨੂੰ ਹੱਥ ਪੈ ਜਾਵੇ, ਪਰ ਉਹ ਕਹਿੰਦੇ ਵੀ ਨਹੀਂ, ਸਾਡੀ ਆਪ ਦੀਆਂ ਮਸ਼ੀਨਾਂ, ਤੂੜੀ ਵਾਲੀ ਮਸ਼ੀਨਾਂ ਵੀ ਇਹਨਾਂ ਦੇ ਆਪ ਦੀਆਂ ਹੀ ਆ ਨਾ, ਕੰਬਾਈਨ ਇਹਨਾਂ ਦੀ ਆਪ ਦੀ ਆ, ਕਰਤਾਰ ਕੰਬਾਈਨ ਆ ਇਹਨਾਂ ਕੋਲੇ ਵੀ। ਵੀ ਉਹ ਆਈ ਆ, ਸਾਰਾ ਏਰੀਆ ਉਹਨਾਂ ਦਾ ਵੱਢ ਗਈ ਜਾਣੀ ਹੁਣ ਆਹ ਖੇਤ ਉਹਨਾਂ ਦੇ ਵੱਢ ਗਈ ਆ ਦੇ, ਆਪ ਹੀ ਵੱਢ ਹੋ ਗਈ ਉਹ ਉੱਪਰ, ਜਾਣੀ 100 ਕੁ ਵਿੱਘਾ ਇਹਨਾਂ ਦਾ ਵੱਢਿਆ ਹਜੇ ਉਹਨੇ ਮਸ਼ੀਨ ਨੇ, ਉਹ ਹੁਣ ਕਿਸੇ ਹੋਰ ਡੇਰੇ ਤੇ ਚਲ ਗਈ। ਇਹਨਾਂ ਕੋਲ ਬਾਈ ਘੱਟੋ ਘੱਟ ਵੀ ਕਹਿੰਦੇ ਵੀ 40-50 ਹਜ਼ਾਰ ਰੁਪਇਆ ਨਾ ਕਿੱਲਾ ਜਿਹੜਾ MP ਦੇ ਵਿੱਚ ਆ, ਬਹੁਤ ਜ਼ਮੀਨ ਆ ਜਾਣੀ ਇਹਨਾਂ ਦੀ, ਸਾਰੇ MP ਦੇ ਵਿੱਚ ਜ਼ਮੀਨ ਆ। ਹਲੇ ਕਿਤੇ ਬਾਕੀ ਹੁਣ ਫੇਰ ਜਾ ਕੇ ਆਵਾਂਗੇ, ਪਤਾ ਕਰਕੇ ਆਵਾਂਗੇ, ਜੇ 500-400 ਵਿੱਘਾ ਮਿਲ ਜਾਵੇ ਨਾ, ਚਲੋ ਦਸ਼ਮੇਸ਼ ਜਾਂ ਕਰਤਾਰ ਇੱਕ ਦੇ ਦਾਂਗੇ ਇਹਨਾਂ ਨੂੰ, ਵੀ ਇਹਨਾਂ ਦੇ ਚੱਲੀ ਜਾਊਗੀ। ਚਲੋ ਬਾਕੀ ਦਿਖਾਵਾਂਗੇ ਤੁਹਾਨੂੰ ਫਿਰ ਟਰੈਕਟਰ। ਉਹ ਚੱਲਦੀ ਆ ਮਸ਼ੀਨ, ਹਜੇ ਆਉਂਦੀ ਨਹੀਂ ਦਰਖਤ ਸਾਹਮਣੇ ਤੇ। ਤੂੜੀ ਵਾਲੀਆਂ ਦੋ ਚੱਲਦੀਆਂ, ਇੱਕ ਤਾਂ ਆਪਣੇ ਵਾਲੀ ਚੱਲਦੀ ਆ, ਇਹਦੇ ਉੱਤੇ ਚੱਲਦੀ ਆ, ਇੱਕ ਹੋਰ ਚੱਲਦੀ ਸਾਹਮਣੇ। ਆਹ ਤਾਂ ਆਪਣੇ ਵਾਲੀ ਚੱਲਦੀ ਆ ਨਾ, ਆਹ ਇਹਦੇ ਉੱਪਰ ਇੱਕ ਉਹ ਚੱਲਦੀ ਆ, ਉਹ ਦੇਖੋ, ਉਹ ਵੀ ਪੰਜਾਬੀਆਂ ਦੀ ਉਹ ਆ। ਕਈ ਬੜੀਆਂ ਹੋਈਆਂ ਇੱਧਰ, ਛੇ ਸੱਤ ਮਸ਼ੀਨਾਂ ਚੱਲਦੀਆਂ, ਉਹ ਵਿਸ਼ਾਲ ਚੱਲਦੀ ਆ, ਜਿਹਦੀ ਮੈਂ ਗੱਲ ਕਰਦੇ ਤੇ ਆਪਾਂ ਨਾ। ਚਲੋ ਬਾਕੀ ਤੁਰਦੇ ਆ, ਕਾਲੂ ਅੰਕਲ ਦਾ ਫੋਨ ਆ ਜਾਵੇ, ਫਿਰ ਜਾਂਦੇ ਹੋਏ ਦਸ਼ਮੇਸ਼ ਤੇ ਵੀ ਗੇੜਾ ਮਾਰਦੇ ਆ, ਉੱਧਰ ਨੂੰ ਜਾਣਾ। ਪਹੁੰਚ ਗਏ ਈਸਾਗੜ੍ਹ ਮੰਡੀ ਦੇ ਵਿੱਚ। ਜੇ ਪੰਜਾਬ ਦੇ ਵਿੱਚ ਹਨਾ ਬਾਈ ਕਣਕ ਵੱਢਣੀ ਹੁੰਦੀ ਆ, ਮੈਂ ਕਹਿੰਦਾ ਵੀ ਫੜ ਨਹੀਂ ਲੱਭਦਾ ਹੁੰਦਾ ਹਨਾ ਬਈ ਭਰਨੇ ਨੂੰ। ਇੱਥੇ ਦੇਖ ਲਓ ਆ ਇੰਨੀਆਂ ਕੁ ਬੋਰੀਆਂ ਬਸ ਮੰਡੀ ਦੇ ਵਿੱਚ। ਕਾਲੂ, ਹੈਂ?
ਵੀਰੇ, 4 ਦਿਨਾਂ ਦੀਆਂ ਜੇ।
ਅੱਛਾ।
ਕੱਲ੍ਹ ਨੂੰ ਚੱਲੂਗੀ ਮੰਡੀ।
भैया, कहाँ जाता है गेहूँ ये? ये गेहूँ कहाँ लेके जाते हो?
ये गाड़ी का कहाँ जाता है?
ये कौन, ये कहाँ जाता है या फिर गेहूँ कहाँ जाता है?
गेहूँ कहाँ जाता है ये?
गेहूँ इधर इंदौर तरफ भी जाता है, ITC में भी जाता है और ITC Indore, पराग, निमरानी।
क्या भाव ले रहे हो अब?
मंडी का भाव है जो भाव भी है मंडी से।
नहीं, फिर भी क्या?
क्या डर रहेगा किसी का?
अभी
देखो, अच्छी हो, अच्छी क्वालिटी की हो, 2400 भी बिक जाए, कोई 2350 बिक जाए।
अच्छा, क्वालिटी पे है, चमक पे है।
और क्या, ऐसा नहीं है। और कोई रद्दड़ माल हो तो वो 2200 भी बिक जाए।
अच्छा।
बिल्कुल।
ये मंडी अभी सरकारी खरीद शुरू नहीं हुई अभी?
अभी सरकारी खरीद में टाइम है।
हैं?
टाइम है अभी।
ਟਾਈਮ ਹੈ ਅਭੀ। ਇਹ ਕਾਲੂ ਕਿਹੜਾ ਸਿਸਟਮ ਹੈ? ਸਾਰੀ ਫਸਲ ਵੱਢੀ ਗਈ, ਸਰਕਾਰੀ ਖਰੀਦ ਨਹੀਂ ਸ਼ੁਰੂ ਹੋਈ।
ਬਸ ਉਹ ਜਦ ਨੂੰ ਮੰਡੀ ਨੇ ਖਿੱਚ ਦੇਣਾ ਮਾਲ, ਜਦ ਨੂੰ ਸ਼ੁਰੂ ਹੋਣੀ ਹੈ ਜੀ।
ਅੱਛਾ, ਵੀ ਇਹਦਾ ਮਤਲਬ ਗੌਰਮੈਂਟ ਐਂ ਕਹਿੰਦੇ ਵੀ ਵਪਾਰੀ ਪਹਿਲਾਂ ਚੱਕ ਲਵੇ, ਸਾਡੀ ਵਾਰ ਨੂੰ ਮੁੱਕ ਜਾਵੇ। ਹੈਂ? ਵੀ ਸਾਡੀ ਵਾਰ ਨੂੰ ਮੁੱਕ ਜਾਵੇ।
ਇਹੀ ਕੰਮ ਪੰਜਾਬ ਚ ਹੋਣ ਨੂੰ ਫਿਰਦਾ ਨਾ।
ਇਹੀ ਕੰਮ ਹੋਣ ਨੂੰ।
ਹੈਂ?
ਇਹ ਨਾ ਵਪਾਰੀ ਨੇ ਮਰਜ਼ੀ ਦਾ ਰੇਟ ਲਾਉਣਾ ਇਹਨੇ।
ਹਾਂ, ਸਹੀ ਗੱਲ ਆ ਵੀ ਆਪਦੀ ਮਰਜ਼ੀ ਦਾ ਰੇਟ ਲਾਉਣਾ ਇਹਨਾਂ ਨੇ, ਇਹਨਾਂ ਦੀ ਗੱਲ ਸਹੀ ਆ।
यही बनाने आए हो?
ਨਾ, आगे ਅਸ਼ੋਕ ਨਗਰ ਜਾ ਰਹੇ।
ਇਹ ਆਹ ਬੋਰੀ ਹੈ ਇਹਨਾਂ ਦਾ ਮਾਰਕਾ ਜਿਹੜਾ ਹਨਾ, ਮਾਰਕਾ ਵੀ 2014 ਦਾ ਲੱਗਿਆ ਹੋਇਆ ਕੱਲ ਉੱਤੇ।
ਤਾਂ ਬਾਰਦਾਨਾ ਵੀਰੇ ਮੁੜ ਮੁੜ ਆਈ ਜਾਂਦਾ ਹੈਗਾ।
ਹਾਂ।
ਬਾਰਦਾਨਾ ਤਾਂ ਮੁੜ ਮੁੜ ਆਈ।
ਕਣਕ ਦਾ ਕੋਈ ਰੇਟ ਨਹੀਂ ਹੈਗਾ, ਮਨ ਮਰਜ਼ੀ ਦਾ ਰੇਟ ਹੈ ਇਹਨਾਂ ਦਾ। ਇਹੀ ਚੀਜ਼ ਤਾਂ ਪੰਜਾਬ ਚ ਹੋਣ ਨੂੰ ਫਿਰਦੀ ਆ।
ਇਹਦੇ ਪਿੱਛੇ ਉਹ ਧਰਨਾ ਲੱਗਿਆ ਸੀਗਾ।
ਹੈਂ?
ਇਹਦੇ ਪਿੱਛੇ ਧਰਨਾ ਲੱਗਿਆ ਸੀ।
ਆ ਦੇਖ ਲੈ ਤੇਰੇ ਸਾਹਮਣੇ ਸਾਰੀ ਫਸਲ ਵੱਢੀ ਗਈ, ਸਰਕਾਰੀ ਖਰੀਦ ਸ਼ੁਰੂ ਨਹੀਂ ਹੋਈ।
ਮੱਕੀ ਵਿਕੀ ਜਾਂਦੀ ਹੈ ਤੱਕ।
ਹੈਂ?
ਮੱਕੀ ਵੱਢਣ ਨੂੰ ਕਿੰਨਾ ਟਾਈਮ ਹੋਇਆ, ਥਾਈਂ ਆਈ ਜਾਂਦੀਆਂ ਨੇ ਟਰਾਲੀਆਂ। ਤੇਰਾ ਜਿੱਦੇ ਸਰਕਾਰੀ ਛੁੱਟੀ ਹੈ ਬੰਦ ਆ ਗਈ। ਨਹੀਂ, ਇਹ ਚੱਲੀ ਜਾਂਦੀ 12 ਮਹੀਨੇ।
ਜਿਹੜੀ ਰੱਖੀ ਹੋਈ ਹੈ ਜ਼ਿਮੀਂਦਾਰਾਂ ਨੇ।
ਹਾਂ, ਹਾਂ।
ਚੱਲ ਚੱਕ ਵੀ ਮੋਟਰ, ਮੈਂ ਚਲਾਵਾਂ? ਨਹੀਂ।
ਮੈਂ ਚਲਾਵਾਂ।
ਚੱਲ ਤੂੰ ਚਲਾ। ਹਨਾ ਵੀ ਹਲੇ ਕਹਿੰਦੇ ਸਰਕਾਰੀ ਖਰੀਦ ਸ਼ੁਰੂ ਨਹੀਂ ਹੋਈ, ਸਾਰੀ ਫਸਲ ਵੱਢੀ ਗਈ, ਏਰੀਏ ਦੇ ਏਰੀ ਖਾਲੀ ਹੋ ਗਏ ਹਨਾ। ਇਹ ਮੰਡੀ 'ਚ ਆਪਾਂ ਖੜੇ ਆ ਈਸਾਗੜ੍ਹ ਦੀ 'ਚ। ਸਰਕਾਰੀ ਖਰੀਦ ਨਹੀਂ ਆਪਣੇ ਬਾਈ ਕੀ ਹੁੰਦਾ ਨਾ, ਜਦੋਂ ਮੰਨ ਲਓ ਕਣਕ ਦੀ ਫਸਲ ਹਜੇ ਵਿਸਾਖੀ ਦੇ ਬਾਅਦ ਨਾ, ਵਿਸਾਖੀ ਦੇ ਸ਼ਾਇਦ 1 ਅਪ੍ਰੈਲ ਦੇ, ਹੁਣ ਮੰਨ ਲਓ ਅੱਜ 1 ਤਰੀਕ ਆ ਨਾ, ਹੁਣ ਕੁਛ ਦਿਨ ਤੱਕ ਖਰੀਦ ਸ਼ੁਰੂ ਹੋ ਜਾਊਗੀ ਸਰਕਾਰੀ। ਇੱਥੇ ਸਰਕਾਰੀ ਖਰੀਦ ਆ ਜਿਹੜੀ ਮੰਨ ਲਓ ਸ਼ੁਰੂ ਨਹੀਂ ਹੋਈ ਕੋਈ ਵੀ, ਸਮਝ ਲਓ ਤੁਸੀਂ ਸਰਕਾਰੀ ਖਰੀਦ ਦਾ ਹਜੇ ਨਾਂ ਤੇ ਵੀ ਨਹੀਂ, ਕੋਈ ਪਤਾ ਵੀ ਨਹੀਂ। ਪ੍ਰਾਈਵੇਟ ਵਪਾਰੀ ਆ ਨਾ, ਉਹ ਸਾਰੀ ਚੱਕਦਾ। ਚੱਕਣ ਤੋਂ ਬਾਅਦ ਦੇਖ ਲਓ ਤੁਸੀਂ ਜਾਨੂੰ ਸਰਕਾਰੀ ਮੰਡੀ ਖੁੱਲਣੀ ਆ ਹਨਾ, ਕੋਈ ਵਿਚਾਰਾ ਜਿਹੜਾ ਬਹੁਤਾ ਹੀ ਉਹ ਕਰਦਾ ਮੰਡੀ ਤੇ ਸਰਕਾਰੀ ਤੇ ਨਾ ਵੀ ਰੇਟ ਮਿਲੂ, ਉਹੀ ਫਸਲ ਰੱਖੂ। ਜਿਹਨੂੰ ਹੁਣ ਲੋੜ ਆ ਹਨਾ, ਤਾਂ ਠੇਕਾ ਦੇਣਾ ਜਾਂ ਕਿਸੇ ਨੇ ਫਸਲ ਵੇਚ ਕੇ ਨਾ, ਜ਼ਿਮੀਂਦਾਰ ਦਾ ਸਿਸਟਮ ਹੈ ਸਾਰਾ ਫਸਲ ਤੇ ਆ, ਵੀ ਉਹ ਦੱਸੋ ਕੀ ਕਰੂਗਾ। ਸਰਕਾਰੀ ਖਰੀਦ ਦਾ ਹਜੇ ਨਾਂ ਤੇ ਨਹੀਂ ਹੈਗਾ। ਪਹਿਲਾਂ ਕਹਿੰਦੇ 1 ਤਰੀਕ ਨੂੰ ਮੰਡੀ ਖੁੱਲ ਜਾਣੀ ਹੈ ਨਾ, ਅੱਜ 1 ਆ, 1 ਉੱਕ ਨੂੰ ਵੀ ਮੈਨੂੰ ਤਾਂ ਲੱਗਦਾ ਨਹੀਂ ਵੀ ਖੁੱਲੂਗੀ। ਬਾਕੀ ਇਹ ਹਾਲ ਆ ਬਾਈ ਹਨਾ ਮੰਡੀਆਂ ਦੇ ਵਿੱਚ। ਇਹੀ ਚੀਜ਼ ਆਪਣੇ ਪੰਜਾਬ ਆਉਣ ਨੂੰ ਫਿਰਦੀ ਆ। ਹਿਸਾਬ ਲਾ ਲਓ ਤੁਸੀਂ ਜਿਵੇਂ ਹੁਣ ਆਹ ਆਪਣੇ ਹਨਾ ਮੰਡੀ ਬਿਲਕੁਲ ਖਾਲੀ ਪਈ, ਇਹ ਸਿਸਟਮ ਆਪਣੇ ਹੋਇਆ ਕਰੂਗਾ। ਵਪਾਰੀਆਂ ਲਵੇ ਜਿਹੜਾ ਮਾਲ ਆ ਉਹ ਫੁੱਲ ਹੋਇਆ ਕਰੂਗਾ। ਇੱਥੇ ਹੁਣ ਜਿਹੜੀ ਹੈਂ ਟਰੈਕਟਰ ਲੈਣ ਚੱਲੇ ਆ, ਈਸਾਗੜ੍ਹ ਪਹੁੰਚ ਗਏ ਤੇ ਹਨਾ, ਜਾਂਦੇ ਜਾਂਦੇ ਹੁਣ ਅੰਕਲ ਦਾ ਫੋਨ ਆਈ ਜਾਂਦਾ, ਬਾਕੀ ਕਰਦੇ ਆ ਗੱਲ ਕਰਕੇ। ਬੜਾ ਐਨਕਾਂ ਸ਼ੈਨਕਾਂ ਲਾਈਆਂ।